ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਦਿਨ ਦੀ ਸ਼ੁਰੂਆਤ ਕਰਦੇ ਹਾਂ ਕਬੂਤਰਾਂ ਦੇ ਨਾਲ। ਕਬੂਤਰ ਆਪਾਂ ਦਿੱਤੇ ਠਾਲ, ਡਰਾਈਵਰ ਆਇਆ 9-10 ਵਜੇ। ਸਾਰੇ ਜਾਨਵਰ ਆਪਣੇ ਉੱਪਰ ਗਏ ਹੋਏ ਆ।
9-10 ਵਜੇ ਨਹੀਂ।
ਦੋ ਉਹ ਫਿਰਦੇ ਆ। ਕਿੰਨੇ ਵੱਜ ਗਏ?
8 ਵਜੇ ਆ ਗਏ।
8 ਵਜੇ ਆਇਆ। ਲਓ ਵੀ, ਅੱਜ ਲੱਗਿਆ ਇਹਨਾਂ ਨੂੰ ਰੰਗਣ, ਆਪਣੇ ਵਾਲੇ ਕਬੂਤਰਾਂ ਨੂੰ। ਕੱਲ ਜੋਧ ਵਾਲੇ ਰੰਗ ਤੇ ਹੀ ਹੈ ਨਾ, ਅੱਜ ਫਿਰ ਕਾਲਾ ਰੰਗ ਬਣਾਉਣ ਲੱਗੇ ਆ।
ਓਏ ਤੂੰ ਅੱਜ ਡੋਲ ਨਾ ਦਈਂ ਰੰਗ ਫੇਰ।
ਕਾਲਾ ਰੰਗ ਬਾਈ ਜੀ ਬਣਾਉਣੇ ਕਿਵੇਂ ਆਪਾਂ ਨੇ, ਵਿਊਅਰਾਂ ਨੂੰ ਦੱਸੋ ਮਾੜਾ ਜਿਹਾ।
ਹੈਂ? ਹਾਈਡਰੋਜਨ।
ਹਾਂ, ਕੀ?
ਪੱਥਰ ਡਾਈ ਹੁੰਦੀ ਦੂਜੀ ਲੋਟ ਬਰੀ ਵੱਟੀ ਵਾਂਗੂ ਹੁੰਦੀ ਆ ਨਾ, ਇਹਨੂੰ ਕੱਟ ਕੇ ਫਿਰ ਪਾਊਡਰ ਬਣਦਾ, ਦੇਖੋ।
ਠੀਕ ਆ, ਇਹ ਐਮਐਲਏ ਦੇ ਕੰਨ ਨੂੰ ਲਾ ਕੇ ਦੇਖੀ। ਲੈ ਵੀ ਇੱਧਰ ਲਾਉਣ ਲੱਗੇ ਆ ਕਬੂਤਰਾਂ ਨੂੰ, ਹਰਾ, ਗੁਲਾਬੀ, ਕਾਲਾ, ਤਿੰਨ ਰੰਗ ਲਾਉਣ ਲੱਗੇ ਆ ਅੱਜ। ਤੇ ਲਾਈਏ ਫਿਰ, ਪਹਿਲਾਂ ਕਾਲਾ ਰੰਗ ਬਣਾਈਏ, ਹਨਾ?
ਹਾਂ। ਤੇ ਲਓ ਬਾਈ, ਪੱਥਰ ਡਾਈ ਆਪਾਂ ਇੱਥੇ ਰੱਖ ਲਈ ਵੀ ਹੁਣ ਮਾੜੀ ਮਾੜੀ ਬਰੀਕ ਕਰੀ ਜਾਂਦੇ ਆ, ਦੇਖੋ।
ਇਹ ਪਹਿਲਾਂ ਆਪਣੀ ਕੁੱਟੀ ਹੋਈ ਸੀ, ਪਰ ਹਲੇ ਵੀ ਡਲੀਆਂ ਸੀਗੀਆਂ।
ਮਾੜੀਆਂ ਮਾੜੀਆਂ ਡਲੀਆਂ ਹੈਗੀਆਂ ਵਾ, ਉਹ ਆਪਾਂ ਬਰੀਕ ਜਿਹੇ ਕਰਦੇ ਆ।
ਹੁਣ ਇਹਦੇ ਨਾਲ
ਜਮਾ ਪਾਊਡਰ ਬਣਾਉਣਾ ਵਾ।
ਜਿੰਨੀ ਵਧੀਆ ਉਹ ਕੁੱਟੀ ਹੋਊਗੀ,
ਹਾਂ, ਉਨੀ ਵਧੀਆ ਫਿਰ ਉਹ ਰੰਗ ਲੱਗੂਗਾ ਸਫਾਈ 'ਚ। ਨਹੀਂ ਤਾਂ ਹਨਾ ਨੂਣ ਜਿਹਾ ਉੱਤੇ ਉਹ ਦਿਖਣਾ ਜਿਹਾ ਲੱਗ ਜਾਂਦਾ।
ਨੂਣ?
ਘੁਲਦਾ ਨਹੀਂ ਯਾਨੀ ਕਿ।
ਨੂਣ ਆ ਇਹ?
ਕਹਿਣ ਨੂੰ ਨੂਣ ਹੀ ਕਹਿ
ਡਰਾਈਵਰ ਨੇ ਦੱਸਤਾ ਵੀ ਕਾਲਾ ਰੰਗ ਲਾਉਣਾ ਤਾਂ ਨੂਣ ਪਾ ਲਿਆ ਕਰਿਓ। ਨੂਣ ਮੇਰੇ ਨੂਣ।
ਚੰਗਾ। ਫਿਰ ਇਹਨੂੰ ਇਹ ਚ ਪਾਉਣਾ ਵਾ ਤੇ ਦੂਆ ਜਿਹਾ ਹਾਈਡਰੋਜਨ ਪੈਣੀ ਇਹ ਚ। ਇਹ ਦੂਆ ਚੰਗੀ ਤਰ੍ਹਾਂ ਘੋਲ ਕੇ।
ਹਾਈਡਰੋਜਨ ਵੀ ਦਿਖਾ ਦੇ ਵੀ ਆਹੀ ਲੈ ਕੇ ਹਾਈਡਰੋਜਨ ਵੀ ਬਾਹਲੀਆਂ ਤਰ੍ਹਾਂ
ਆਹ ਵਾਲੀ। ਹਾਈਡਰੋਜਨ ਪੈਰੋਕਸਾਈਡ ਸੋਲਿਊਸ਼ਨ। ਇਹਦੇ ਨਾਲ ਇੱਕ ਪੱਥਰ ਡਾਈ ਨਾਲ ਹੋਰ ਮਿਲਦੀ ਹੁੰਦੀ ਆ, ਉਹ ਅਲੱਗ, ਤੇ ਅਸੀਂ ਪਰ ਆਹ ਵਰਤਦੇ ਆ ਹਾਈਡਰੋਜਨ ਪੈਰੋਕਸਾਈਡ।
ਉਹ ਗੱਲ ਨਹੀਂ ਬਣਾਉਂਦੀ।
ਹਾਂ, ਉਹ ਨਾਲ ਵਾਲੀ ਗੱਲ ਨਹੀਂ ਬਣਾਉਣੀ ਬਾਹਲੀ।
ਬੁਰਸ਼ ਯਾਰ ਲੱਭੀ ਆ, ਦੇਖ ਪਤਾ ਨਹੀਂ ਕਿਹਦਾ ਬੁਰਸ਼ ਆ। ਡਰਾਈਵਰ ਛੱਡ ਕੇ ਗਿਆ ਜੀ ਬੁਰਸ਼ ਅੱਜ।
ਲੋ ਵੀ ਕਹਿੰਦੇ ਐਮਐਲਏ ਸਪਾਈਡਰਮੈਨ ਬਣ ਗਿਆ। ਬੁਰਸ਼ ਲੱਭਣ ਲੱਗਿਆ ਹੋਇਆ ਇੱਥੋਂ।
ਸਿੱਟਿਆ ਹੈਗਾ ਟੀਨਾ।
ਹੈ ਨੀ? ਹੈਗਾ ਵਾ, ਉਧਰ ਹੀ ਜਾ ਕੇ ਦੇਖ। ਹੁਣ ਦੱਸ ਬਣਾ ਰੰਗ।
ਬੁਰਸ਼ ਦਾ ਤਾਂ ਹੱਲ ਹੋ ਜੇ। ਜਾਨੂੰ ਇਹਦੇ ਨਾਲ ਘੋਲੀ ਦਾ ਹੀ।
ਹਾਂ, ਪਾ ਹਾਈਡਰੋਜਨ। ਬਸ। ਪਹਿਲਾਂ ਪਹਿਲਾਂ ਹਰਾ ਬਣ ਜਾਣਾ ਨਾ ਰੰਗ। ਯਾਰ ਮੈਨੂੰ ਲੱਗਦਾ ਆਪਾਂ ਨੇ ਘੱਟ ਪਾਈ ਆ ਪੱਥਰ ਡਾਈ।
ਘੱਟ ਪਾਈ ਆ।
ਹਨਾ, ਹਾਈਡਰੋਜਨ ਬਾਹਲੀ ਪੈ ਗਈ। ਮਾੜੀ ਜਿਹੀ ਹੋਰ ਪਾ ਦਈਏ ਕੁੱਟ ਕੇ।
ਇੱਕ ਦੀ ਕਾਲੀ ਕਾਲੀ ਪੂੰਛ ਸਾਰੀ ਲਾਲ ਕਰ।
ਲੋ ਵੀ ਕਹਿੰਦੇ ਇੱਕ ਦੀ ਕੀ? ਲੋ ਬਈ ਉਹਦੀ ਇੱਕ ਲਾਲ ਬਗਲ ਤੇ ਕਾਲੀ ਲਕੀਰ। ਇਹਦੀ ਇੱਕ ਕਾਲੀ ਪੂੰਛ ਰੰਗ ਤੇ।
ਨਾਲ ਲਾਲ ਬਗਲ।
ਹਾਂ, ਲਾਲ ਬਗਲ।
ਜੇ ਇਹਦੇ ਲੋੜ ਪਈ ਕਾਲਾ ਡੰਡਾ ਵੀ ਮਾਰਾਂਗੇ ਦੂਜੇ ਪਾਸੇ।
ਆ ਪਹਿਲਾਂ ਪੂੰਛਾਂ ਕਿਹੋ ਜਿਹੀ ਹੋ ਗਈ ਨਾ ਇਹਦੇ ਫੰਬ ਜੇ।
ਹੁਣ ਲੱਗਦੇ ਪੂੰਛ।
ਹਾਂ, ਪਹਿਲਾਂ ਤਾਂ ਨਾਲ ਹੀ ਜੁੜ ਗਏ ਸੀਗੇ। ਨਾਲ ਦੇ ਡਰਾਈਵਰ ਨਾਲ।
ਜਿਹਨੇ ਕਾਲਾ ਰੰਗ ਲਾਉਣਾ ਆਲੇ ਦੁਆਲੇ ਦੇਖ ਲਓ ਵੀ ਇੰਨਾ ਕੁ ਤੁਹਾਨੂੰ ਕੋਲੇ ਰੱਖਣਾ ਪੈਣਾ।
ਆਹ ਸ਼ੈਂਪੂ, ਆਹ ਹਾਈਡਰੋਜਨ ਤੇ ਪੱਥਰ ਡਾਈ ਤੇ ਆ ਬੁਰਸ਼, ਪਾਣੀ ਤੇ ਡਰਾਇਰ।
ਸਾਰਾ ਕੱਪੜਾ।
ਹਾਂ, ਕੱਪੜਾ ਵੀ, ਕੱਪੜਾ ਕਿੱਥੇ ਗਿਆ?
ਕੱਪੜਾ ਉਹਦੇ ਗੁੱਥੋਂ ਚ ਕੀਤਾ।
ਓਏ।
ਹੁਣ ਰੰਗ ਰੁੰਗ ਲਾਦਾ ਹੁਣ।
ਇੱਕ ਤੇ ਹੋਰ ਟੌਰੀ ਰੰਗ ਦੀ ਕਾਲੀ।
ਟੌਰੀ ਰੰਗ ਦੀ।
ਬਾਅਦ ਚੋਂ ਐ ਧੋਣਾ ਵੀ ਪੈਂਦਾ ਇਹ। ਇਦੋਂ ਬਾਅਦ ਫਿਰ ਡਰਾਇਰ ਨਾਲ।
ਚਲੋ ਵੀ ਕਬੂਤਰ ਦੀ ਟੌਰੀ ਤਾਂ ਧੋਤੀ, ਜੇ ਨਾ ਧੋਈਏ ਫਿਰ ਕਬੂਤਰ ਨੂੰ ਲੱਗ ਜਾਂਦਾ ਨਾ।
ਫੈਲ ਜਾਣਾ ਸੀਗਾ। ਹੁਣ ਪਾਣੀ ਦੇ ਲਾ ਕਿਹੋ ਜਿਹਾ ਹੋ ਗਿਆ।
ਸਾਰੇ ਪਿੰਡੇ ਤੇ ਲੱਗ ਜਾਂਦਾ ਪਾਣੀ, ਕਾਲਾ ਕਾਲਾ ਜਿਹਾ ਲਿਬੜੀ ਜਾਂਦਾ ਕਬੂਤਰ।
ਹਾਂ, ਹੁਣ ਸਾਫ਼ ਕਰਨਾ ਪੈਂਦਾ ਹੈ।
ਕਾਲਾ ਰੰਗ ਦਾ ਪ੍ਰੋਸੈਸ ਥੋੜਾ ਜਿਹਾ ਜ਼ਿਆਦਾ ਵੱਡਾ।
ਨਹੀਂ ਨਹੀਂ, ਕੱਲ ਤਾਂ ਗੁਲਾਬੀ ਨੂੰ ਬੜਾ ਟਾਈਮ ਨਹੀਂ ਲੱਗਿਆ ਹਨਾ।
6-7 ਕਬੂਤਰ ਰੰਗਿਆ ਵਧੀਆ ਪੂਰੇ।
ਹੁਣ ਧੋ ਕੇ ਇਹ ਤੋਂ ਬਾਅਦ ਡਰਾਇਰ ਵੀ ਮਾਰਦੇ ਆ।
ਕਹਿੰਦੇ ਜੋਤ ਕਬੂਤਰ ਕੱਲ ਵਾਲਾ ਚੱਕ ਲਿਆ, ਇਹਦੇ ਆਪਾਂ ਕਾਲਾ ਟੂਸਾ ਕਰਤਾ ਨਾਲ ਘੰਡ ਤੇ ਦੂਜੇ ਪਾਸੇ ਦਾ ਲਾਲ ਟੂਸਾ। ਉਧਰ ਆਪਣੇ ਵਾਲੇ ਦੇਖ ਪੂੰਛ ਟੌਰੀ, ਹਲੇ ਦੋ ਕਬੂਤਰ ਹੋਰ ਰਹਿੰਦੇ ਆ।
ਹਾਂ, ਅੱਜ ਸਾਰਿਆਂ ਦੇ ਰੰਗ ਦੇਣੇ ਆ, ਰੰਗ ਜਿਹਾ ਮਕਾ ਦੇਣਾ।
ਚੀਫ ਗੈਸਟ ਵੀ ਬੁਲਾਏ ਹੋਏ ਆ।
MLA।
ਸਾਹਿਬ।
ਚਾਹ ਪਿਲਾਈਏ ਇਹਨੂੰ ਹੁਣ।
ਸ਼ਾਮ ਤੱਕ।
ਸ਼ਾਮ ਤੱਕ ਇੱਥੇ ਹੀ ਆ ਕਬੂਤਰੀਆਂ ਦੋ ਹੋਰ।
ਲਓ ਵੀ ਹੁਣ ਗਿੱਲੇ ਕੱਪੜੇ ਨਾਲ ਇਹ ਸਾਫ਼ ਕਰਦੇ ਆ ਰੰਗ।
ਕੰਨੀ ਤਾਂ ਧੋਤੀ ਨਹੀਂ ਜਾਂਦੀ ਦੂਜੀ ਲੁੱਟ।
ਹਾਂ।
ਇਹਨੂੰ ਗਿੱਲੇ ਕੱਪੜੇ ਨਾਲ ਚੰਗੀ ਤਰ੍ਹਾਂ ਧੋ ਕੇ, ਜੇ ਨਾ ਧੋਈਏ ਸਾਰੇ ਕਿਤੇ ਫੈਲ ਜਾਂਦਾ ਰੰਗ।
ਫਿਰ ਇਹ ਰੰਗ ਲੱਗ
ਹੋਰ ਨਹੀਂ ਕੋਈ ਚੱਕਰ, ਆਪਣਾ ਫਾਇਦਾ ਇਹ ਚ। ਕੀ ਕਹਿੰਦੇ ਇਹਦੀ ਆਪਾਂ ਕੀਤੀ ਸੀ ਹਰੀ ਫੱਟੀ, ਹਰੀ ਫੱਟੀ ਦੇ ਨਾਲ ਕਰ ਦੇਣਾ ਆਪਾਂ ਆਹ ਹਰੇ ਰੰਗ ਦੇ ਉੱਪਰ ਕਾਲਾ। ਕਾਲਾ ਮਾਰ ਦੇਣਾ ਟਿੱਕਾ, ਹਰੀ ਫੱਟੀ। ਲੈ ਵੀ ਕਬੂਤਰ, ਕਬੂਤਰ ਘੈਂਟ ਤਰੀਕੇ ਨਾਲ। ਲਓ ਵੀ ਕਹਿੰਦੇ ਇਹਦੀ ਅੱਧੀ ਕਾਲੀ ਬਗਲ ਕਰਤੀ ਆਪਾਂ।
ਦੇਖੋ ਰੰਗ ਤੁਸੀਂ ਕਿੰਨਾ ਚੜ ਗਿਆ।
ਹਲੇ ਤਾਂ ਕਾਲਾ ਬਣਨਾ।
ਵਧੀਆ ਲੱਗਿਆ ਇਹ ਤੇ ਹਨਾ।
ਇਹਦਾ ਬਣਨਾ ਕਾਲਾ। ਦੂਜੇ ਪਾਸੇ ਦੀ ਹਰੀ ਫੱਟੀ, ਕਾਲਾ ਐ ਫਿਰਨਾ ਐ, ਡੱਬੀ ਜੀ ਬਣੀ।
ਅੱਜ ਤਾਂ ਬਈ ਕਬੂਤਰ ਇੰਨੇ ਉੱਡਦੇ ਆ ਹਨਾ।
ਹਾਂ, ਪਿੰਡ 'ਚ ਬਾਜੀ ਬਣੀ ਪਈ ਆ। ਕਬੂਤਰ ਸਾਰੇ ਤਾਂ ਚਲੇ ਗਏ ਹੁਣ, ਪਰ ਜੋ ਨੀਵੇਂ ਆਏ ਤੁਹਾਨੂੰ ਦਿਖਾਵਾਂ।
ਬਾਹਲੇ ਉੱਡਦੇ ਆ ਕਬੂਤਰ ਅੱਜ।
ਅੱਜ ਪਿੰਡ ਦੇ ਘੱਟੋ ਘੱਟ ਨਹੀਂ ਤਾਂ 35 ਕਬੂਤਰ ਉੱਡਦੇ ਹੋਣੇ ਆ।
ਤੇ ਲਓ ਬਈ, ਉਹ ਤਾਂ ਦੇਖੋ ਲਗਣ ਪੈ ਗਈ ਕਹਿੰਦੇ।
ਆਪਣੇ ਵਾਲਾ ਨਾ ਰਗੜ ਦੇਵੇ।
ਆਹ ਦੇਖੋ, ਉਹਦੇ ਫਿਰਦੀ।
ਪਟਾਕਾ ਹੈਗਾ ਆਪਣੇ ਕੋਲੇ ਕੋਈ?
ਪੜਾ ਨਹੀਂ ਪੜਾ।
ਹੈਗਾ ਤੇਰੇ ਕੋਲ ਪਟਾਕਾ ਪਟੂਕਾ?
ਨਾ।
ਚਲਾ ਦੇ ਨਹੀਂ, ਜਦੀ ਭੱਜ ਜਾਣਾ। ਆ ਗਈ ਆਪਣੇ ਆਪਣਾ ਇੱਕ ਉੱਪਰ ਖੜਾ ਉਹ ਹਰੀ ਜੀ ਕੱਛ ਵਾਲਾ।
ਉਹਦੇ ਫਿਰਦਾ ਉਹਦੇ।
ਉਹ ਤਾਂ ਆਇਆ।
ਤੇ ਲਓ ਬਈ ਕਹਿੰਦੇ ਇੱਕ ਹੋਰ ਰੰਗ ਤਾਂ ਨਾ ਕਬੂਤਰ।
ਕਾਲੀ ਕੰਡੀ ਆ ਫੜ ਬਈ।
ਦੱਸ।
ਕਾਲੀ ਕੰਡੀ ਕਰਤੀ ਇਹ ਦੇਖ। ਇਹ ਧੋਤੇ ਤੇ ਕਾਲੀ ਜੀ ਬਣੂ ਨਾ, ਹਰੀ ਜੀ ਦਿਖਦੀ ਆ।
ਹਾਂ।
ਕਿ ਮਾੜਾ ਮਾੜਾ ਬੁਰਸ਼ ਮਾਰਦੀ ਉਹ।
ਮਾਰ ਦੇ ਜੀ, ਮਾਰ ਲਾ।
ਲੂਣ ਨਾਲ ਮਾਰ।
ਯਾਰ ਬੁਰਸ਼ ਨਹੀਂ ਵਧੀਆ।
ਅੱਛਾ, ਕੁੰਡੀਆਂ ਲਾ ਕੇ ਦੇਖਿਆ ਅੱਜ।
ਚਮੁੰਡੀ ਨਾਲ ਇਹ ਨਹੀਂ ਲੱਗਦਾ। ਹਾਂ। ਕਾਲਾ ਨਹੀਂ ਲੱਗਦਾ।
ਹਾਂ, ਗੁਲਾਬੀ ਗਲੂਬੀ ਹਜੇ ਲੱਗ ਜਾਂਦੇ ਆ ਨਾ।
ਹਾਂ। ਲੋ ਵੀ ਕਹਿੰਦੇ ਵੱਡੇ ਕਬੂਤਰਾਂ ਦੇ ਵੀ ਰੰਗ ਲਾਉਣ ਲਾਤਾ ਰੇ, ਕਬੂਤਰਿਆਂ ਦੇ ਕਲਫ ਲਾਤੀ। ਦੇਖ ਉਧਰ ਕਿਹੋ ਜੀ ਬਣ ਗਈ। ਇੱਧਰ ਇਹਦਾ ਮੂੰਹ ਕਾਲਾ ਕਰਤਾ। ਆਹ ਜ਼ਹਿਰੀ ਲੱਗਦੀ ਐ ਐਨ ਪੂਰੀ। ਹਲੇ ਸੁੱਕ ਕੇ ਜਮਾਂ ਕਾਲੀ ਬਣ ਜਾਣੀ ਆ। ਅੱਜ ਟ੍ਰੀਟਮੈਂਟ ਚੱਲਦਾ ਨਾ ਰੰਗ ਦਾ, ਰੰਗ ਹੀ ਲਾਈ ਜਾਂਦੇ ਆ। ਹੱਥ ਵੀ ਦਿਖਾ ਦਈਏ ਤੁਹਾਨੂੰ, ਹੱਥਾਂ ਦਾ ਕੀ ਹਾਲ ਹੋ ਗਿਆ, ਬਾਂਹ ਵੀ ਦਾ। ਇੱਧਰ ਵੀ ਕਾਲਾ ਹੋਇਆ ਕਰਦਾ। ਲਿਆ ਕਬੂਤਰ ਫੜ ਕੇ ਵਾਲਾ।
ਅੰਦਰ ਗਏ ਉਹ।
ਫੜ ਲਿਆ। ਉਹਦੇ ਰੰਗ ਸੁੱਕੇ ਨੇ ਬਹੁਤ ਘੈਂਟ ਬਣ ਜਾਣਾ।
ਲਓ ਬਾਈ ਜੀ, ਨਵੀਆਂ ਕਬੂਤਰੀਆਂ ਕੱਢਤੀਆਂ, ਕੱਲ੍ਹ ਵਾਲੀਆਂ ਚਾਰ ਨਵੀਆਂ ਖੋਲ੍ਹਤੀਆਂ ਤੇ ਜਿਹੜੀਆਂ ਬੰਨ੍ਹਣ ਵਾਲੀਆਂ ਸੀ ਉਹ ਦਿੱਤੀਆਂ ਬੰਨ੍ਹ। ਸਾਰੇ ਡਾਈ ਵਾਲੇ ਕਬੂਤਰ ਆ ਗਏ ਆਪਣੇ ਤੇ ਡਰਾਈਵਰ ਜਾਲ 'ਚ ਵੀ ਛੱਡਣ ਚਲੇ ਗਿਆ ਚਾਰ ਪੰਜ ਕਬੂਤਰੀਆਂ। ਉਹ ਬਾਹਰੋਂ ਹੀ ਖੋਲ੍ਹ ਦਿੰਦਾ, ਖੋਲ੍ਹ ਦੇ। ਉਹ ਟਾਕੀ ਖੋਲ੍ਹ ਕੇ ਕਹਿੰਦੇ ਉੱਧਰ ਕਰਤੀਆਂ, ਉਹ ਛੱਡਤੀਆਂ ਵਿੱਚ, ਬਾਕੀ ਸਾਰੀਆਂ ਬਾਹਰ ਨੇ। ਲਓ ਵੀ ਕਹਿੰਦੇ ਕੱਲ੍ਹ ਵਾਲੀ ਕਬੂਤਰੀ ਫੇਰ ਲੱਗਿਆ ਲਾਹੁਣ, ਜਿਹੜੀ ਰਾਤ ਨੂੰ 7:30, 7 ਕੁ ਵਜੇ ਆ ਕੇ ਬੈਠੀ। ਇਹਦੀ ਅੱਜ ਰੰਗ ਤੀ ਆਪਾਂ ਕਾਲੀ ਪੂੰਛ। ਆਹ ਆਉਂਦੀ ਆ, 2.5 ਕੁ ਘੰਟੇ ਹੋ ਗਏ ਫਿਰਦੀ ਨੂੰ। ਆਹ ਫਿਰਦੀ ਆ ਕਹਿੰਦੇ, ਹੁਣ ਤਾਂ ਮਰਦੀ ਫਿਰਦੀ ਆ, ਹੁਣ ਪਤਾ ਨਹੀਂ ਕੀ ਦੇ ਕੇ ਤੇਜ਼ ਭੱਜ ਲਈ। ਉਹ ਆਉਂਦੀ ਆ ਕਹਿੰਦੇ ਮੇਰੇ ਵੀਰੋ, ਡਰਾਈਵਰ ਵੀ ਆਉਂਦਾ ਬਸ। ਮੈਂ ਇਹਨੇ ਛਤਰੀ ਤੇ ਬਹਿ ਜਾਣਾ, ਹੁਣ ਬਹਿੰਦੀ ਬਹਿੰਦੀ ਮੁੜ ਗਈ। ਇੱਕ ਛਤਰੀ ਉਹ ਉੱਪਰ ਲਾਤੀ ਮੈਂ ਵੱਡੀ ਕਰਕੇ, ਇੱਕ ਆਹ, ਇੱਕ ਆਹ ਉਡਾਉਣਾ ਹਲੇ, ਇੱਕ ਆਹ ਤੇ ਇੱਕ ਉਹ ਲਾਤੀ ਉੱਪਰ। ਇੱਧਰ ਜਾਲ 'ਚ ਛੱਡ ਤੇ ਚਾਰ ਕੁ। ਕਬੂਤਰੀ ਆਹ ਆਉਂਦੀ ਆ ਚੜ੍ਹ ਕੇ, ਇਹ ਆਹ ਫਿਰਦੀ ਆ, ਦੀਂਹਦੀ ਹੋਊ ਤੁਹਾਨੂੰ ਕੈਮਰੇ 'ਚ। ਆਹ ਆ ਗਈ ਘਰ ਤੇ ਕਹਿੰਦੇ, ਨਾਲ ਦੀ ਨਾਲ ਹਿਲਾ ਲਈਏ ਆਪਾਂ। ਆਹ ਵੀ ਨਵੀਂ ਹੋਈ ਬੰਨ੍ਹੀ ਹੋਈ ਆ ਕਬੂਤਰੀ, ਮੈਂ ਇਹਨੂੰ ਹੀ ਹਿਲਾਉਣ ਲੱਗ ਗਿਆ, ਛਤਰੀ ਵਾਲਾ ਬੰਨ੍ਹਿਆ ਨਹੀਂ ਹਲੇ। ਲਓ ਵੀ ਚਿੱਟੀਆਂ ਦੀ ਕਬੂਤਰੀ ਇੱਕ ਹੋਰ ਛੱਡਣ ਲੱਗਿਆ, ਡਰਾਈਵਰ ਕਹਿੰਦਾ ਮੈਂ ਛੱਡੂੰ। ਦਿਖਾ ਦੇ ਮਾੜੀ।
ਆ ਲੈ।
ਚਿੱਟੀਆਂ ਅੱਖਾਂ ਦੀ, ਪਾਣੀ ਰੰਗੀ ਠੱਲ ਆ ਇਹਦੇ, ਚੇਤਾ ਰੱਖੀਂ, ਠੀਕ ਆ?
ਆ ਇੱਧਰਲੀ ਆ।
ਪਿਆਰ ਨਾਲ ਛਤਰੀਆਂ ਵੱਲ ਨੂੰ ਹੱਥੋਂ ਛੱਡ ਦੇ।
ਆ ਇੱਧਰਲੀ ਐਵੇਂ।
ਹਾਂ, ਪਿਆਰ ਨਾਲ ਛੱਡ ਦੇ ਛਤਰੀਆਂ ਵੱਲ ਨੂੰ।
ਪਿਆਰ ਨਾਲ ਨਹੀਂ ਉੱਲਾ ਦਵਾਂ।
ਨਹੀਂ ਨਹੀਂ, ਉਵੇਂ ਮਾਰਨੀ ਨਹੀਂ ਚੱਕ ਕੇ ਐਂ। ਮੈਂ ਹੱਥ ਐਂ ਹੱਥ ਰੱਖ ਬਸ, ਐਂ ਖੋਲ੍ਹ ਦੇ।
ਨਹੀਂ ਨਹੀਂ ਯਾਰ,
ਆ ਗਲਤ ਆ ਯਾਰ। ਚੱਲ ਬਹਿ ਗਈ ਪਰ ਗਲਤੀ ਸੀ, ਐਂ ਮਾਰਨੀ ਨਹੀਂ ਸੀ, ਬਸ ਐਂ ਹੱਥੋਂ ਖੋਲ੍ਹਣਾ।
ਠੀਕ ਆ, ਦੁਬਾਰਾ।
ਬਸ ਹੁਣ ਦੁਬਾਰਾ ਦੁਬੂਰਾ ਨਹੀਂ, ਹੁਣ ਬੈਠੀ ਰਹਿਣ ਦੇ ਉਹਨੂੰ।
ਨਹੀਂ ਨਹੀਂ।
ਓਏ ਹੁਣ ਫਿਰ ਉੱਡੂਗੀ ਉਹ ਸਿੱਧੀ।
ਡਰ ਨਹੀਂ।
ਨਹੀਂ ਨਹੀਂ, ਹੁਣ ਨਹੀਂ, ਹਲੇ ਬਹਿ ਲੈਣ ਦੇ 5 ਮਿੰਟ, ਉਹਨੇ ਆਪ ਉੱਡ ਜਾਣਾ ਹੁਣ।
ਉਹ ਨਹੀਂ ਉੱਡਦੀ ਯਾਰ।
ਲਓ ਵੀ ਪਹਿਲਾਂ ਵਾਲੀ ਕਬੂਤਰੀ ਤਾਂ ਆ ਗਈ, ਇਹ ਆਹ ਉਹਦੇ ਕਰ ਦਿੰਦੀ ਦੀਂਹਦੀ ਇੱਧਰਲੇ ਪਾਸੇ।
ਭਰਾਵਾ ਯਾਰ, ਹਨੇਰਾ ਹੋ ਜਾਣਾ ਵਾ।
ਲਓ ਵੀ ਹੁਣ ਲੱਗੇ ਆਂ ਰੰਗ ਲਾਉਣ ਛਤਰੀ ਵਾਲਿਆਂ ਦੇ। ਇਹਨਾਂ ਦੀਆਂ ਕਰ ਦੇਣੀਆਂ ਹਰੀਆਂ ਗਰਦਨਾਂ ਕਰ ਦੇਣੀਆਂ, ਹਰੇ ਘੰਡ ਮਤਲਬ ਲਾਲ ਮੋਢੇ।
ਹੁਣ ਉਹ ਲੋਕਾਂ ਨੇ ਕਹਿਣਾ ਰੰਗੀ ਹੋਈ ਜਾਂਦੇ ਆ, ਕਬੂਤਰ ਹੀ ਰੰਗੀ ਜਾਂਦੇ ਆ।
ਉਹ ਸਾਡੇ ਕੋਲ ਰੰਗ ਹੀ ਬਹੁਤ ਬਚ ਗਿਆ ਨਾ। ਤੇ ਆਪਾਂ ਛਤਰੀ ਵਾਲੇ ਦੋਨੇ ਸੇਮ ਕਾਪੀ ਬਣਾ ਦੇਣੇ ਆ, ਠੀਕ ਆ?
ਹੁਣ ਸਾਡੇ ਦਿਮਾਗ 'ਚ ਇੱਕ ਨਵੀਂ ਤਰਕੀਬ ਆਈ ਆ।
ਕੀ?
ਉਹੀ।
ਕਿਹੜੀ ਉਹੀ?
ਛੇਤੀ ਆ ਜਾਇਆ ਕਰਨ।
ਹਾਂ, ਇਹ ਕਬੂਤਰ ਪਛਾਣ ਰਹਿੰਦੀ ਛਤਰੀ ਵਾਲਿਆਂ ਦੀ, ਇਹ ਆਪਾਂ ਕਬੂਤਰਾਂ 'ਚ ਛੱਡ ਦੇਣੇ ਆ ਨਾਲੇ। ਕਬੂਤਰਿਆਂ 'ਚ ਤਾਂ ਚੱਲ ਛੱਡ ਨਹੀਂ ਸਕਦੇ। ਚੱਲੀਏ ਫਿਰ, ਲਿਆਂਦਾ ਰੰਗ?
ਛੱਡ ਦਿਆ ਕਰਾਂਗੇ।
ਚੱਲ ਵੀ ਬੈਠ ਤੂੰ ਜਾਨੂ, ਹਲੇ ਉਹਦੀ ਵਾਰੀ ਆ, ਠੀਕ ਆ? ਹੱਥ ਦੀ ਬਹਿਣਾ, ਚੱਲ ਹੱਥ ਦੀ ਬਹਿ ਜਾ ਫਿਰ।
ਓਏ ਇੱਕ ਨੂੰ ਵੱਡਾ ਹੀ।
ਲਓ ਵੀ ਕਹਿੰਦੇ ਮੋਢਾ ਕਰਤਾ ਲਾਲ ਤੇ ਗੁਲਾਬੀ, ਤੇ ਗਰਦਨ ਕਰਤੀ ਇਹਦੀ ਕੰਡੀ ਸਾਰੀ।
ਲਾਲ ਥੋੜ੍ਹੀ ਆ। ਕਬੂਤਰ ਦੇਖੋ ਕਿਵੇਂ ਕੰਬਦਾ ਵਾ।
ਇਹ ਐਂ ਕੰਬ ਦਿੰਦਾ ਰੰਗ ਲਾਉਣ ਤੋਂ। ਤੇ ਆਹ ਕਬੂਤਰ ਆਪਣਾ ਸਾਊ ਬਾਹਲਾ ਵਾ, ਇਹਨੂੰ ਪਿਛਲੇ ਸਾਲ ਬਦਾਮ ਬਹੁਤ ਖਵਾਏ। ਖੜ੍ਹ ਜਾ, ਖੜ੍ਹ ਜਾ।
ਫਿਰ ਇੱਥੇ ਹੀ ਡੈਪਣੇ ਨੇ।
ਇਹ ਖੜ੍ਹ ਜਾ ਪੁੱਤ, ਉਰੇ ਆ।
ਇਹ ਸਾਊ ਐ, ਉਹ ਕੋਲੇ ਬਹਿ ਜਾਂਦਾ ਆ ਕੇ। ਲੈ ਵੀ ਆ ਆ ਗਿਆ। ਪਿਛਲੇ ਸਾਲ ਇਹਨੂੰ ਬਦਾਮ ਤਾਂ ਬਹੁਤ ਖਵਾਏ ਝੋਟੇ ਨੂੰ, ਇਹ ਉੱਡਿਆ ਨਹੀਂ, ਪਰ ਫਿਰ ਇਹ ਛਤਰੀ ਤੇ ਇੰਨਾ ਘੈਂਟ ਬੜਕਦਾ ਨਾ, ਇਹਨੇ ਪੱਕਾ ਹੀ ਛਤਰੀ ਵਾਲਾ ਰੱਖਿਆ।
ਨਹੀਂ ਤੇ ਇੱਕ ਗੱਲ ਸੁਣ,
ਜਦੋਂ ਕਿਸੇ ਨੂੰ ਕਹਿਣਾ ਖੁੱਡੇ ਚੋਂ ਲਿਆ ਕੇ ਚੱਕ ਕੇ, ਛਤਰੀ ਵਾਲਾ ਚੱਕ ਕੇ ਲੈ ਗਿਆ ਖੁੱਡੇ ਚੋਂ, ਹੈਂ।
ਹਾਂ, ਕਮੈਂਟ ਕਰਕੇ ਦੱਸੋ ਵੀ ਆਪਾਂ ਬਾਜ ਤੇ ਲਾਉਣ ਆਈਏ।
ਲਓ ਵੀ ਰੰਗ ਲਾਉਂਦਿਆਂ ਲਾਉਂਦਿਆਂ ਤੇ ਇੰਨਾ ਕੁ ਰੰਗਿਆ ਗਿਆ ਇਹ। ਤੇ ਇੱਧਰ ਕਹਿੰਦੇ ਕਬੂਤਰੀ ਵੀ ਆ ਗਈ ਆਪਣੀ ਨਵੀਂ ਠਾਲੀ ਸ਼ਾਮ ਨੂੰ। ਹਲਾ ਹਲਾ ਹਲਾ, ਹੌਲੀ ਹਲਾ ਛਤਰੀ ਤੇ ਨਵੀਂ ਕਬੂਤਰੀ ਬੰਨ੍ਹੀ ਹੋਈ ਆ। ਛਤਰੀ ਵਾਲੇ ਦੋਨੇ ਹੱਥ 'ਚ ਆ ਮੇਰੇ। ਇੱਕ ਤਾਂ ਸਿਆਣਾ ਜਿਹਾ ਹੋ ਗਿਆ ਬੈਠਾ, ਇੱਕ ਆਹ ਦੇਖੋ।
ਉਹ ਪਰੇ ਗਈ।
ਘੈਂਟ ਬਣਾ ਇਹਨਾਂ ਨੂੰ, ਗੱਲਬਾਤ ਓਕੇ ਇਹਦੀ। ਲਓ ਵੀ ਅੱਜ ਦਾ ਲਾਸਟ ਕਬੂਤਰ ਆਪਣਾ ਆ ਗਿਆ ਬਹਿਣ ਘਰੇ। ਸਾਰੇ ਕਬੂਤਰ ਬਹਿ ਗਏ ਤੇ ਅੱਧੇ ਆਪਾਂ ਕਬੂਤਰ ਤਾੜ ਵੀ ਦਿੱਤੇ, ਬਸ ਇੱਕ ਕਬੂਤਰੀ ਰਹਿ ਗਈ ਵਾਲੀ। ਇਹ ਕਿੱਧਰ ਗਈ? ਬਹਿ ਗਈ ਛਤਰੀ। ਇਹ ਵੀ ਅੱਜ ਛਤਰੀ ਤੇ ਆ ਗਈ ਹੈ ਨਾ। ਵਧਾਈਆਂ ਹੋ ਗਈਆਂ, ਅੱਜ ਸਾਰੇ ਕਬੂਤਰ ਆਪਣੇ ਛਤਰੀਆਂ ਤੇ ਆ ਗਏ। ਇੰਨੀਆਂ ਛਤਰੀਆਂ ਲਾਈਆਂ ਪਈਆਂ ਸਾਡੀਆਂ। ਹਾਂ, ਲਿਆ ਸਾਰੇ ਤਾੜੀ ਆ ਹੌਲੀ ਹੌਲੀ। ਤੇ ਅੱਧੀਆਂ ਕਬੂਤਰੀਆਂ ਤਾੜਤੀਆਂ, ਉਹ ਉਹਦੇ ਪਾਣੀ ਪੂਣੀ ਪੀ ਜਾਂਦੀਆਂ ਨੇ, ਬਾਕੀ ਵੀ ਤਾੜ ਦਈਏ। ਛਤਰੀਆਂ ਵਾਲਿਆਂ ਦੇ ਅਸੀਂ ਰੰਗ ਲਾਤਾ, ਕਹਿੰਦੇ ਬਹੁਤ ਘੈਂਟ ਰੰਗ ਲੱਗਿਆ ਹਨਾ। ਸਿਰਾ ਗੱਲਬਾਤ ਬਣ ਗਈ। ਇੱਧਰ ਨੂੰ ਕਰ ਦੇ ਟੇਢੀ, ਹੌਲੀ ਕਿਤੇ ਨਾ ਕਰੀਂ, ਹੌਲੀ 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 ਕਰੀਂ। ਜਮਾਂ ਸਲੋਮੋ ਚ ਟੇਢੀ ਕਰ ਆ ਇਹਨੂੰ, ਸਲੋਮੋ ਚ, ਸਲੋਮੋ ਚ। ਬਾਹਰ ਰੋਕ ਲਾ। ਮੇਰੇ ਵੱਲ ਨੂੰ ਤੁਰਿਆ, ਇੱਧਰ ਨੂੰ ਤੁਰਿਆ, ਗਾਂਹ ਨੂੰ ਤੁਰ ਪਾ, ਗਾਂਹ ਨੂੰ। ਲੈ ਵੀ ਹੁਣ ਇੱਥੋਂ ਆਪਾਂ ਚੱਕ ਕੇ ਛਤਰੀ ਤਾੜ ਦੇਣੀ। ਓਏ ਹੋਏ ਹੋਏ ਹੋਏ, ਹਿੱਲਿਆ, ਛਤਰੀ ਨਾ ਹਿਲਾ ਹੁਣ, ਖੜਾ ਕੇ ਖੜਾ ਦੇ ਛਤਰੀ। ਲਓ ਮਿੱਤਰੋ, ਸਾਰੇ ਜਾਨਵਰ ਆਪਾਂ ਦਿੱਤੇ ਤਾੜ, ਇੱਕ ਛਤਰੀ ਵਾਲਾ ਰਹਿ ਗਿਆ ਉੱਪਰ ਬੰਨ੍ਹਿਆ ਹੋਇਆ, ਉਹ ਉਹਦੇ ਹਰੀ ਕਰ ਦਿੰਦੀ ਇਹਦੀ, ਉਹ ਵੀ ਲੈ ਕੇ ਆਉਣਾ। ਡਰਾਈਵਰ ਜਾਲ ਚ ਪਾ ਲਿਆ। ਕਬੂਤਰੀਆਂ ਸਾਰੀਆਂ ਤਾੜਤੀਆਂ, ਪਾਣੀ ਪੂਣੀ ਪੀ ਲੈਣਗੀਆਂ, ਫਿਰ ਬਦਾਮ ਪਾਉਣੇ ਆ। ਜਿਹੜਾ ਕਬੂਤਰ ਬਾਅਦ ਚੋਂ ਆਇਆ ਸੀ, ਉਹ ਵੀ ਲਾਲ ਪੇਟੀ ਵਾਲਾ, ਉਹ ਬਹਿ ਗਿਆ ਆ ਕੇ, ਇਹ ਵੀ ਤਾੜਤਾ ਆਪਾਂ। ਸਾਰੇ ਜਾਨਵਰ ਦਿੱਤੇ ਤਾੜ। ਇੱਕ ਰੰਗ ਅਸੀਂ ਹੋਰ ਲਾਉਣਾ, ਇੱਕ ਵੱਡੇ ਕਬੂਤਰ ਕਬੂਤਰੀ ਤੇ ਪੇਂਟਿੰਗ ਕਰਾਂਗੇ, ਮਾੜੀ ਜਿਹੀ ਦਿਮਾਗ 'ਚ ਆਈ ਆ, ਉਸ ਨੂੰ ਅਗਲੇ ਵਲੌਗ 'ਚ ਦਿਖਾਵਾਂਗੇ ਕਿਵੇਂ ਉਹਦੇ ਨਿਸ਼ਾਨੀ ਤੌਰ ਤੇ ਰੰਗ ਲਾਉਣਾ ਆਪਾਂ। ਲਓ ਵੀ ਲਾਸਟ ਕਬੂਤਰੀ ਆਪਣੀ ਫਿੱਕੀ ਭੂਰੀ ਜਿਹੀ, ਇਹ ਵੀ ਵਾਪਸ ਆ ਗਈ। ਇੱਧਰ ਮੁੰਡਿਆਂ ਨੇ ਕਹਿੰਦੇ ਆ ਵੀ ਕੱਢ ਲਿਆਂਦੇ ਤੇ ਬਲਬ ਚਲਾ ਦਈਏ ਕਿਰਾਂ। ਆਹ ਕਬੂਤਰ ਵੀ ਉੱਪਰੋਂ ਪਾ ਲਿਆਂਦੇ ਕਹਿੰਦੇ। ਕਬੂਤਰੀ ਨੂੰ ਮਾੜਾ ਰੋਕ ਕੇ ਰੱਖਿਆ ਪਾਣੀ ਪੀਣ ਤੋਂ, 5 ਕੁ ਮਿੰਟਾਂ ਬਾਅਦ ਬੁਲਾਉਣੇ ਆ ਇਹਨੂੰ। 2 ਕੁ ਘੰਟੇ ਉੱਡ ਕੇ ਆਈ ਆ ਇਹ ਵੀ। ਇੱਧਰ ਛਤਰੀ ਵਾਲਾ ਵੀ ਕੋਇਲ ਬਣਾਇਆ ਪਿਆ ਤੂਤਾ ਜਿਹਾ, ਦੇਖ ਲਓ ਕਿਹੋ ਜਿਹਾ ਕਰਤਾ। ਇਹ ਤੁਹਾਨੂੰ ਇੱਕ ਅਗਲੇ ਵਲੌਗ 'ਚ ਦਿਖਾਵਾਂਗੇ, ਇੱਕ ਹੋਰ ਅਸੀਂ ਰੰਗਣਾ ਕਬੂਤਰ, ਹਨਾ ਡਰਾਈਵਰ? ਮੈਂ ਕਿਹਾ ਅਗਲੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ ਇੱਕ ਕਬੂਤਰ ਰੰਗਣਾ। ਦੇਖੋ ਆ ਕਿਹੋ ਜਿਹਾ ਬਣਾਤਾ, ਘੈਂਟ ਲਾਤਾ। ਚਲੋ ਜੀ ਅੰਦਰ ਮਾੜਾ ਕੱਢ ਲਾ ਕੇ ਅੰਦਰ। ਦੇਖੋ ਬਈ, ਫਿਰਦਾ ਦੀਂਹਦਾ ਨਾ ਅੱਡੀ ਵਿੱਚ ਕਬੂਤਰਾਂ ਦੇ।